ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰੂ ਸਤਿਗੁਰ ਕੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਦਸਮ ਪਾਤਸ਼ਾਹ ਮਹਾਰਾਜ, ਨਮੋ ਮਾਤਾ ਸਾਹਿਬ ਦੇਵਾ। ਸੋ ਸਤਿਗੁਰੂ ਕੇ ਪਿਆਰੇ, ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰੇ ਆਪ ਸਾਰੀ ਸੰਗਤ ਅਕਾਲ ਪੁਰਖ ਜੀ ਦੇ ਨਾਮ ਨਾਲ, ਗੁਰਬਾਣੀ ਦੇ ਨਾਲ ਜੁੜਦੇ ਰਹੋ। ਸੋ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਬਾਣੀ ਸੰਸਾਰ ਦਾ ਭਲਾ ਕਰਨ ਵਾਸਤੇ ਹੈ, ਕਿਉਂਕਿ ਜਿੱਦਾਂ ਮਹਾਰਾਜ ਕਹਿੰਦੇ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਹਮੈ ਸੂਕ ਘਨੇਰੇ। ਕਿਰਪਾ ਕਿਹਨਾਂ ਤੇ ਹੁੰਦੀ ਹੈ? ਜਿਹੜੇ ਕਿਰਪਾ ਲੈਣ ਦੇ ਪਾਤਰ ਬਣ ਜਾਣ। ਸੰਗਤ ਜੀ, ਕਿਰਪਾ ਦਾ ਪਹਿਲਾਂ ਕਿਰਪਾ ਲੈਣ ਵਾਸਤੇ ਪਹਿਲਾਂ ਭਾਂਡਾ ਬਣਾਉਣ ਵਾ ਬਣਾਉਣਾ ਪੈਂਦਾ ਹੈ। ਜੇ ਕੋਈ ਨਾਮ ਵੀ ਨਾ ਜਪੇ, ਅਰਦਾਸਾਂ ਬੇਨਤੀਆਂ ਵੀ ਨਾ ਕਰੇ, ਹੱਥਾਂ ਨਾਲ ਸੇਵਾ ਵੀ ਨਾ ਕਰੇ ਤੇ ਮੰਜੇ ਤੇ ਪਿਆ ਕਿਆ ਕਹੇ ਕਹਿੰਦਾ ਰਹੇ ਮਹਾਰਾਜ ਕਿਰਪਾ ਕਰਨਗੇ, ਕਿਰਪਾ ਕਰਨਗੇ। ਸੋ ਪਿਆਰਿਓ, ਕਿਰਪਾ ਉਹਨਾਂ ਤੇ ਹੁੰਦੀ ਹੈ ਜਿਹੜਾ ਕਿਰਪਾ ਲੈਣ ਦੇ ਅਧਿਕਾਰੀ ਹੋ ਜਾਣ। ਜੇ ਕੋਈ ਸਿਮਰਨ ਨਾ ਕਰੇ, ਇੱਕ ਸਿਮਰਨ ਕਰੇ, ਸਿਮਰਨ ਕਰਨ ਵਾਲੇ ਤੇ ਵੀ ਕਿਰਪਾ ਹੋ ਜੇ, ਇਹ ਕੁਛ ਵੀ ਨਾ ਕਰੇ ਉਹ ਤੇ ਵੀ ਕਿਰਪਾ ਹੋ ਜੇ, ਫਿਰ ਨਿਆਂ ਨਹੀਂ ਹੈਗਾ ਇਹ। ਇਹ ਨਿਆਂ ਨਹੀਂ ਹੈਗਾ, ਇਹ ਫਿਰ ਇੱਕ ਪੱਖਵਾਦ ਹੈ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਦੋ ਚੀਜ਼ਾਂ ਹੋ ਗਈਆਂ ਹੋ ਗਈਆਂ ਇਹ। ਇੱਕ ਨੇ ਤਾਂ ਨਾਮ ਸਿਮਰਨ ਕਰਕੇ ਮਸੱਕਤ ਘਾਲਣਾ ਘਾਲੀ, ਕਮਾਈ ਕੀਤੀ, ਉਹਨਾਂ ਦਾ ਭਲਾ ਹੋ ਗਿਆ। ਜੇ ਜਿਵੇਂ ਆਪਾਂ ਪਹਿਲਾਂ ਪਿੱਛੇ ਕੀਤੀ ਹੈ ਗੱਲ ਕਿ ਮੰਜੇ ਤੇ ਪਿਆ, ਕੁਛ ਨਹੀਂ ਕਰ ਰਿਹਾ, ਪਰ ਉਹ ਅਰਦਾਸ ਕਰ ਰਿਹਾ ਹੈ ਕਿ ਮੇਰਾ ਭਲਾ ਹੋ ਜੇ, ਉਹ ਭਜਨ ਕਰਨ ਦੇ ਲਾਇਕ ਨਹੀਂ, ਭਜਨ ਕਰਨ ਦੇ ਲਾਇਕ ਨਹੀਂ ਹੈਗਾ। ਭਾਵ ਲਾਇਕ ਦਾ ਮਤਲਬ ਕੁਝ ਹੋਰ ਹੈ, ਪਰ ਸਮਰੱਥਾ ਨਹੀਂ। ਉਹ ਕਿਸ ਨੂੰ ਕਹੇ ਕਿ ਮੇਰੇ ਮੇਰੇ ਨਿਮਿਤ ਪਾਠ ਕਰ ਦੋ, ਉਹ ਫਿਰ ਆਪਦਾ ਸਿਮਰਨ ਜਿਹੜਾ ਤੰਦਰੁਸਤ ਹੁੰਦਾ ਨਾ, ਉਹ ਵਾਹਿਗੁਰੂ ਦੀ ਬੰਦਗੀ ਉਹਦੇ ਖਾਤਰ ਕਰਦਾ ਹੈ। ਹੁਣ ਜਿਹੜੇ ਨਾਸਤਿਕ ਲੋਕ ਨੇ, ਜਿਨ੍ਹਾਂ ਨੂੰ ਅਕਲ ਹੀ ਨਹੀਂ ਪਰਮਾਤਮਾ ਦੀ ਬਾਣੀ ਵੀ ਵਾਹਿਗੁਰੂ ਦਾ ਸੁਭਾਅ ਕਿਹੋ ਜਿਹਾ ਹੈ, ਉਹ ਨਹੀਂ ਇਹ ਗੱਲ ਨੂੰ ਸਮਝ ਸਕਦੇ। ਉਹਨਾਂ ਦਾ ਪਤਾ ਕੀ ਹੈ? ਅੱਛਾ, ਰੋਟੀ ਕੋਈ ਖਾਵੇ ਤੇ ਢਿੱਡ ਕਿਸੇ ਦਾ ਭਰੇ। ਪਹਿਲੀ ਵਾਰ ਤਾਂ ਇਹ ਧੱਕੇ ਨਾਲ ਦਿੱਤੀ ਹੋਈ ਉਦਾਹਰਣ ਹੈ। ਰੋਟੀ ਖਾਣਾ ਕੁਝ ਹੋਰ ਗੱਲ ਹੈ, ਭਜਨ ਕਰਨਾ ਕੁਝ ਹੋਰ ਗੱਲ ਹੈ।
ਇਸ ਤਰ੍ਹਾਂ ਕਰਕੇ ਸੰਗਤ ਜੀ ਵਾਹਿਗੁਰੂ ਸਿਮਰਨ ਕਰਨ ਵਾਲੇ ਦੇ ਉੱਤੇ ਰੀਝਦੇ ਨੇ। ਫਿਰ ਉਹਨੂੰ ਪੁੱਛਦੇ, ਤੈਨੂੰ ਕੀ ਚਾਹੀਦਾ ਹੈ? ਜਿਹੜਾ ਸਿਮਰਨ ਕਰਦਾ ਉਹ ਆਪਦਾ ਭਲਾ ਕਰਾ ਲਵੇ ਜਾਂ ਲੋਕਾਂ ਦਾ ਭਲਾ ਕਰਾ ਲਵੇ। ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀ ਦਇਆ ਹੈ, ਇਹ ਬਾਣੀ ਪੜ੍ਹਨ ਵਾਲੇ ਦਾ ਇਸ ਤਰ੍ਹਾਂ ਭਲਾ ਕਰਦੀ ਵੀ ਤੂੰ ਕਿਹਦਾ ਭਲਾ ਕਰਾਉਣਾ ਭਾਈ। ਫਿਰ ਇਹਦਾ ਅਰਥ ਹੀ ਬਣਦਾ ਨਾ ਕਿ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਵੀ ਆਪ ਦਾ ਮੁਖ ਉਜਲਾ ਹੋ ਗਿਆ ਮਹਾਰਾਜ ਦੇ ਦਰ ਤੇ, ਦੂਜਿਆਂ ਦਾ ਕੇਤੀ ਵੀ ਕਈਆਂ ਦਾ, ਦੂਜਿਆਂ ਦੇ ਭਲਾ। ਹੁਣ ਜਿਹੜੇ ਉੱਥੇ ਬੰਦੀ ਛੋੜ ਗਵਾਲੀਅਰ ਦੇ ਕਿਲੇ ਦੇ ਵਿੱਚ ਬੈਠੇ ਸੀ ਜਿਹੜੇ, ਉਹ ਕਿਹੜਾ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਦੇ ਸੀਗੇ? ਸਗੋਂ ਉਹਨਾਂ ਨੂੰ ਨਸ਼ੇ ਤੇ ਲਾਇਆ ਹੋਇਆ ਸੀ ਕੈਦੀਆਂ ਨੂੰ। ਕੇਤੀ ਛੁੱਟੀ ਨਾਲ ਬੰਦੀ ਛੋੜ ਮਹਾਰਾਜ ਨੇ, ਛੇਵੇਂ ਪਾਤਸ਼ਾਹ ਨੇ ਕਰਾਇਆ, ਕਰਿਆ ਨਹੀਂ ਭਲਾ ਉਹਨਾਂ ਦਾ। ਉਹ ਤਰਸ ਆ ਗਿਆ ਅਕਾਲ ਪੁਰਖ ਨੂੰ, ਗੁਰੂ ਨੂੰ ਤਰਸ ਆ ਗਿਆ। ਮਹਾਰਾਜ ਨੇ ਕਿਹਾ, ਅਕਾਲ ਪੁਰਖ ਨੇ, ਛੇਵੇਂ ਪਾਤਸ਼ਾਹ ਨੇ ਸੋਚਿਆ ਵੀ ਇਹਨਾਂ ਦਾ ਭਲਾ ਕਰੀਏ। ਉਹਨਾਂ ਨੇ ਕੋਈ ਬੰਦਗੀ ਨਹੀਂ ਕਰ। ਗੱਲ ਸੰਗਤ ਜੀ ਤਰਸ ਦੀ ਹੈ, ਤਰਸ ਪਿਆ ਮਿਹਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ। ਜੇ ਤੁਸੀਂ ਮਹਾਰਾਜ ਨੂੰ, ਅਕਾਲ ਪੁਰਖ ਨੂੰ, ਗੁਰੂ ਤੇ ਤੁਹਾਡੇ ਗੁਰੂ ਨੂੰ ਤੁਹਾਡੇ ਤੇ ਤਰਸ ਹੋ ਜੇ, ਤਰਸ ਕਿਵੇਂ ਆਊਗਾ? ਹੁਣ ਜਿਹੜਾ ਬੰਦਾ ਨਾਲੇ ਗੁਰੂ ਦੀ ਨਿੰਦਿਆ ਕਰੀ ਜਾਵੇ, ਨਾਲੇ ਬਾਣੀ ਪੜ੍ਹਨ ਨਾਲ ਨਿੰਦਿਆ ਕਰੀ ਜਾਵੇ, ਨਾਲੇ ਆਖੀ ਜਾਵੇ ਐ ਸ਼ਬਦ ਨਾਲ ਜਪਣ ਨਾਲ ਕੀ ਹੋ ਜਾਊਗਾ, ਐ ਸ਼ਬਦ ਜਪਣ ਨਾਲ ਕੀ ਹੋ ਜਾਊਗਾ, ਉਹਨੂੰ ਉਹ ਤੇ ਥੋੜੀ ਤਰਸ ਕਰਨਗੇ, ਉਹਨੂੰ ਨਹੀਂ ਤਰਸ ਕਰਨਗੇ। ਤਰਸ ਕਰੂਗਾ ਮਹਾਰਾਜ ਅਕਾਲ ਪੁਰਖ ਗੁਰੂ ਜੀ ਉਹਨਾਂ ਦੇ ਕਰਨਗੇ ਜਿਹੜੇ ਬਾਣੀ ਪੜ੍ਹੀ ਜਾਂਦੇ ਨੇ, ਪੜ੍ਹੀ ਜਾਂਦੇ ਨੇ। ਫਿਰ ਮਹਾਰਾਜ ਨੂੰ ਕਹਿ, ਮਹਾਰਾਜ ਅੱਗੇ ਕਹਿੰਦੇ ਨੇ, ਸੱਚੇ ਪਾਤਸ਼ਾਹ ਬਾਣੀ ਵੀ ਪੜ੍ਹਦੇ ਆ, ਹੇ ਮਹਾਰਾਜ ਸਾਡੇ 'ਚ ਗਲਤੀ ਕਿੱਥੇ ਰਹਿ ਗਈ, ਮਹਾਰਾਜ ਸਾਨੂੰ ਆਪਦੀ ਗਲਤੀ ਦਾ ਵੀ ਨਹੀਂ ਪਤਾ ਲੱਗਦਾ, ਮਾਫ ਕਰ ਦਿਓ, ਸਾਡੀਆਂ ਗਲਤੀਆਂ ਜੇ ਹੈਗੀਆਂ ਨੇ ਜਾਂ ਮਾੜੇ ਕਰਮ ਨੇ ਮਾਫ ਕਰ ਦਿਓ। ਉਹ ਉਦੋਂ ਤਰਸ ਆਉਂਦਾ ਗੁਰੂ ਨੂੰ। ਫਿਰ ਤਰਸ ਪਿਆ ਮਿਹਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ। ਸੋ ਗੱਲ ਕਰਦੇ ਹਾਂ, ਸਭ ਤਰ੍ਹਾਂ ਕਰਕੇ ਸੰਸਾਰ ਦੁਖੀ ਹੈ। ਸੁੱਖ ਲੈਣ ਵਾਸਤੇ ਜਿਵੇਂ ਕਈਆਂ ਦੇ ਬੱਚਿਆਂ ਨੂੰ ਦੁੱਖ ਹੈ। ਸੰਗਤ ਜੀ ਇਹ ਸਾਨੂੰ ਬਹੁਤ ਫੋਨ ਆਉਂਦੇ ਨੇ ਕਿ ਸਾਡੇ ਬੱਚੇ ਸੁਖੀ ਹੋ ਗਏ, ਸਾਡਾ ਇਸ ਤਰ੍ਹਾਂ ਕਰਕੇ ਭਲਾ ਹੋ ਗਿਆ, ਬਾਣੀ ਪੜ੍ਹ ਕੇ ਜਿਹੜਾ ਸ਼ਬਦ ਦੱਸਿਆ ਸੀ ਸ਼ਬਦ ਜਪਣ ਨਾਲ ਇਹ ਭਲਾ ਹੋ ਗਿਆ। ਬਹੁਤ ਸਾਡੇ ਕੋਲੇ ਸਬੂਤ ਨੇ, ਕਿਉਂਕਿ ਸਾਡਾ ਕੁਛ ਨਹੀਂ, ਮੇਰਾ ਕੁਛ ਨਹੀਂ, ਇਹਦੇ ਵਿੱਚ ਗੁਰੂ ਨੇ ਕਿਹਾ ਕਿ ਸਭ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਮੰਗਲ ਗੁਣ ਗਾਮ, ਗੁਰੂ ਦੇ ਗੁਣਾਂ ਨੂੰ ਗਾਉਣਾ ਦੁੱਖਾਂ ਦਾ ਨਾਸ ਕਰਦੇ ਹੈ। ਸੁਣਿਆ ਦੁੱਖ ਪਾਪ ਕਾ ਨਾਸ। ਜਿਹੜੇ ਬੰਦੇ ਕਹਿੰਦੇ ਨੇ ਵੀ ਐ ਸ਼ਬਦ ਜਪਣ ਦੇ ਨਾਲ ਕਿਵੇਂ ਭਲਾ ਹੋ ਜਾਊਗਾ, ਵੀਹ ਵਾਰੀ, ਚਾਲੀ ਵਾਰੀ, ਇੱਕ ਸੌ ਅੱਠ ਵਾਰੀ ਜਾਂ ਪੰਜ ਮਾਲਾ ਫੇਰੇ ਤੋਂ ਕੀ ਹੋ ਜਾਊਗਾ, ਸ਼ਬਦ ਨਾਲ ਕੁਝ ਨਹੀਂ ਹੁੰਦਾ। ਉਹਨਾਂ ਦਾ ਮਤਲਬ ਪਤਾ ਕੀ ਹੈ? ਉਹਨਾਂ ਦਾ ਮਤਲਬ ਇਹ ਹੈ ਕਿ ਗੁਰਬਾਣੀ ਵਿੱਚ ਸ਼ਕਤੀ ਨਹੀਂ।
ਅੱਜ ਤਾਂ ਇੱਕ ਸ਼ਬਦ ਨੂੰ ਕਹਿੰਦੇ ਨੇ ਵੀ ਇਹਦੇ ਵਿੱਚ ਸ਼ਕਤੀ ਨਹੀਂ ਹੈਗੀ, ਵੀ ਇਹਦੇ ਨਾਲ ਭਲਾ ਨਹੀਂ ਹੁੰਦਾ, ਉਹ ਕੱਢ ਉਹ ਕੱਢ ਦੋ ਉਹਨਾਂ ਦੇ ਮੁਤਾਬਕ। ਫਿਰ ਗੁਰੂ ਗੁਰੂ ਗ੍ਰੰਥ ਸਾਹਿਬ ਚੋਂ ਕੱਢੋ ਸ਼ਬਦ, ਜੇ ਸ਼ਕਤੀ ਹੀ ਨਹੀਂ ਹੈਗੀ ਉਹਦੇ ਵਿੱਚ। ਫਿਰ ਆਪਾਂ ਕੱਲ੍ਹ ਨੂੰ ਹੋਰ ਸ਼ਬਦ ਕਹਾਂਗੇ ਵੀ ਇਹਦੇ ਵਿੱਚ ਸ਼ਕਤੀ ਹੈ, ਉਹ ਫਿਰ ਕਹਿਣਗੇ ਵੀ ਇਹਦੇ ਵਿੱਚ ਵੀ ਵੀ ਇਹਦੇ ਐ ਜਪਣ ਨਾਲ ਕੁਛ ਨਹੀਂ ਹੁੰਦਾ, ਤੋਤਾ ਰੱਟਾ ਇਹ, ਸ਼ਕਤੀ ਨਹੀਂ, ਵੀ ਉਹ ਵੀ ਕੱਢ ਦੋ। ਫਿਰ ਅਸੀਂ ਪਰਸੋਂ ਨੂੰ ਪਾਵਾਂਗੇ ਹੋਰ ਸ਼ਬਦ, ਉਹ ਵੀ ਕਹਿਣਗੇ ਉਹ ਵੀ ਇਹਦੇ ਵਿੱਚ ਇਹਦੇ ਵਿੱਚ ਸ਼ਕਤੀ ਨਹੀਂ ਐ ਕੀ ਹੋ ਜਾਊਗਾ, ਉਹ ਵੀ ਕੱਢੋ। ਇਸ ਤਰ੍ਹਾਂ ਹਜ਼ਾ ਸਾਰੇ ਸ਼ਬਦ ਨਿਕਲ ਗਏ, ਫਿਰ ਗੁਰੂ ਗ੍ਰੰਥ ਸਾਹਿਬ ਕੀ ਰਹਿ ਗਿਆ? ਸ਼ਬਦਾਂ ਦੇ ਸੰਗ੍ਰਹਿ ਨੂੰ ਹੀ ਗੁਰੂ ਗ੍ਰੰਥ ਸਾਹਿਬ ਕਿਹਾ ਜਾਂਦਾ ਹੈ, ਕਾਗਜ਼ਾਂ ਨੂੰ ਨਹੀਂ। ਕਾਗਜ਼ ਤਾਂ ਪਟਵਾਰਖਾਨੇ ਵਿੱਚ ਬਹੁਤ ਪਈਆਂ ਬਹੀਆਂ ਪਈਆਂ ਹੁੰਦੀਆਂ ਨੇ, ਰਜਿਸਟਰ ਪਏ ਹੁੰਦੇ ਨੇ, ਉਹਨਾਂ ਵਿੱਚ ਥੋੜ੍ਹੀ ਸ਼ਕਤੀ ਹੈ। ਕੱਲੇ ਕੱਲੇ ਸ਼ਬਦ ਵਿੱਚ ਅਲੱਗ-ਅਲੱਗ ਸ਼ਕਤੀ ਹੈ। ਸਾਰੀਆਂ ਸ਼ਬਦਾਂ ਦੀ ਸ਼ਕਤੀ ਨੂੰ ਮਿਲਾ ਕੇ ਗੁਰੂ ਗ੍ਰੰਥ ਸਾਹਿਬ ਕਹਾਉਂਦੇ ਨੇ ਸਰਬ ਕਲਾ ਸਮਰੱਥ। ਇਹ ਗੱਲ ਨੂੰ ਸਮਝੋ, ਇਹ ਲੋਕ ਨਾਸਤਕ ਨੇ, ਇਹਨਾਂ ਨੇ ਤੁਹਾਨੂੰ ਪਾਠ ਨਹੀਂ ਕਰਨ ਦੇਣਾ। ਇਹਨਾਂ ਦੇ ਨਾਲ ਤੁਸੀਂ ਕਮੈਂਟ ਸੁਣਿਆ ਕਰੋ, ਇਹਨਾਂ ਦੇ ਅੰਦਰ ਭਰੋਸਾ ਹੀ ਨਹੀਂ ਹੈਗਾ। ਨਾ ਇਹਨੇ ਸਾਧੂ ਸੰਤਾਂ ਦੀ ਸੰਗਤ ਕੀਤੀ ਬਰਾਬਰ। ਸਾਧੂ ਸੰਤਾਂ ਦੇ ਕੋਲੇ ਜਦੋਂ ਬੰਦਾ ਬੈਠਦਾ ਨਾ, ਫਿਰ ਪਤਾ ਲੱਗਦਾ ਵੀ ਅੱਠ ਅੱਠ ਘੰਟੇ ਉੱਠਦੇ ਨਹੀਂ ਹੈਗੇ ਉਹ। ਇਹਨਾਂ ਨੇ ਦੋ ਮਿੰਟਾਂ ਬਾਅਦ ਪਾਸੇ ਮਾਰਨ ਲੱਗ ਜਾਣਾ। ਸੋ ਕਹਿਣ ਦਾ ਭਾਵ ਵਿਸ਼ਵਾਸ ਗੁਰਬਾਣੀ ਤੇ ਬਣਾਓ, ਕਿਸੇ ਦੀ ਨਾ ਸੁਣੋ, ਸੋ ਗੁਰੂ ਦੀ ਸੁਣੋ। ਜਦੋਂ ਗੁਰੂ ਕਹਿੰਦਾ ਵੀ ਗੁਰਬਾਣੀ, ਜਦੋਂ ਸਾਡੀ ਗੁਰੂ ਅਸੀਂ ਬਾਣੀ ਪੜਾਂਗੇ, ਮਾੜੇ ਕਰਮ ਨਾਸ ਹੋਣਗੇ, ਗੁਰੂ ਮਹਾਰਾਜ ਪਾਤਸ਼ਾਹ ਭਲਾ ਕਰਨਗੇ। ਸੋ ਆਈਏ ਆਪਾਂ ਸਾਰਿਆਂ ਸੁੱਖਾਂ ਦੇ ਦਾਤੇ ਵਿੱਚ ਸ਼ਬਦ ਪ੍ਰਮਾਤਮਾ ਦਾ ਗੁਰੂ ਦਾ ਰੂਪ ਹੈ। ਇੱਕ ਸ਼ਬਦ ਹੈ ਸੰਗਤ ਜੀ, ਭੈਰੋ ਮਹਲਾ ਪੰਜਵਾਂ, ਊਠ ਸੁਖੀਆ ਬੈਠ ਸੁਖੀਆ। ਇਹ ਸ਼ਬਦ ਤੁਹਾਨੂੰ ਸੁਣਾ ਕੇ ਦੱਸ ਦਿੰਨੇ ਆ। ਹਰ ਇੱਕ ਸ਼ਬਦ ਦੇ ਮੂਹਰੇ ਪਹਿਲਾਂ ਇੱਕੋ ਓੰਕਾਰ ਸਤਿਗੁਰ ਪ੍ਰਸਾਦ ਲਾ ਲਿਆ ਕਰੋ। ਮਗਰੋਂ ਨਮਹਿ ਵੀ ਕਹਿਣਾ ਹੁੰਦਾ ਹਰ ਇੱਕ ਸ਼ਬਦ ਦੇ, ਨਮਹਿ, ਨੰਨਾ ਮੰਮਾ ਹਾਹਾ, ਜਿਵੇਂ ਆਦ ਗੁਰ ਇਹ ਨਮਹਿ। ਸੋ ਗੱਲ ਆਪਾਂ ਕਰ ਰਹੇ ਹਾਂ, ਜੇ ਕਿਸੇ ਦੇ ਬੱਚੇ ਡਰਦੇ ਨੇ ਜਾਂ ਤੁਹਾਡੇ ਘਰ ਵਿੱਚ ਡਰ ਭੌ ਬਣਿਆ ਹੋਇਆ ਹੈ, ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਡਰ ਹੈ, ਹਰ ਤਰ੍ਹਾਂ ਦੇ ਡਰ ਭੈ ਦੂਰ ਕਰਨ ਵਾਸਤੇ, ਘਰ ਦੀ ਰੱਖਿਆ ਦੇ ਵਾਸਤੇ ਸ਼ਬਦ ਤੁਸੀਂ ਜਪੋ। ਬੋਲ ਕੇ ਦੱਸ ਰਹੇ ਹਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭੈਰੋਂ ਮਹੱਲਾ ਪੰਜਵਾਂ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕੈ ਅੰਤਰ ਜਾਮੀ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਰਹਾਉ। ਸੋਏ ਅਚਿੰਤਾ ਜਾਗ ਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ।
ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦਰੜਾਇਆ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦਰੜਾਇਆ। ਘਰ ਦੇ ਵਿੱਚ ਵੀ ਸੁੱਖ ਹੈ, ਬਾਹਰ ਰਹੋਗੇ ਬਾਹਰ ਵੀ ਸੁੱਖ ਹੈ, ਸਰੀਰ ਬੇ ਸਰੀਰ ਦੇ ਅੰਦਰ ਵੀ ਸੁੱਖ ਹੈ, ਬਾਹਰ ਵੀ ਹੈ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਇਹ ਜਿਹੜੀ ਸਾਰੀ ਬਾਣੀ ਹੈ, ਇਹ ਗੁਰੂ ਦਾ ਮੰਤਰ ਹੈ। ਉੱਠਦੇ ਵੀ ਬੈਠਦੇ ਵੀ ਸੁਖੀ ਰਹੋਗੇ, ਬੱਚਿਆਂ ਵਾਸਤੇ ਵੀ ਹੈ, ਘਰ-ਬਾਰ ਵਾਸਤੇ ਵੀ ਹੈ, ਸਾਰੇ ਤਰ੍ਹਾਂ ਕਰਕੇ ਗੁਰੂ ਰੱਖਿਆ ਕਰੇਗਾ। ਸ਼ਬਦ ਦੀ ਆਰਾਧਨਾ ਕਰੋ, ਤਿੰਨ ਮਾਲਾ ਰੋਜ਼ ਫੇਰ ਲਿਆ ਕਰੋ। ਜਿਨ੍ਹਾਂ ਦੇ ਸਰੀਰ ਵਿੱਚ ਦੁੱਖ ਹੈ ਉਹ ਤਿੰਨ ਮਾਲਾ ਰੋਜ਼ ਫੇਰਿਆ ਕਰੇ। ਚਾਲੀ ਦਿਨਾਂ ਬਾਅਦ ਤਰਨ ਤਾਰਨ ਸਾਹਿਬ ਜਾ ਕੇ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ, ਦੇਗ ਕਰਾਉਣੀ ਹੈ। ਗੁਰੂ ਅਰਜਨ ਦੇਵ ਮਹਾਰਾਜ ਰੱਖਿਆ ਕਰਨਗੇ, ਸਰੀਰ ਦੇ ਸਾਰੇ ਕਸ਼ਟ ਕੱਟ ਦੇਣਗੇ। ਤਰਨ ਤਾਰਨ ਸਾਹਿਬ ਜਾ ਕੇ ਜ਼ਰੂਰ ਇਸ਼ਨਾਨ ਕਰਨਾ, ਫਿਰ ਰੋਗ ਕੱਟਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।